ਜੇ ਜੀਡੀ ਮੇਰੀ ਇੱਥੇ ਡਿਊਟੀ ਲੱਗੀ ਹੈਗੀ ਨਵਾਂ ਸ਼ਹਿਦ ਜ਼ਿਲ੍ਹੇ ਦੇ ਵਿੱਚ ਮੇਰੇ ਨਾਲ ਡਾਕਟਰ ਮਹਿਤਾਬ ਸਿੰਘ ਐਸਐਸਪੀ ਸਾਹਿਬ ਹੈਗੇ ਨੇ ਤੇ ਇੰਨਾ ਬੰਨੀਓ ਕੱਲ ਮਾਨਯੋਗ ਸੀਐਮ ਸਾਹਿਬ ਬੰਨੀਓ ਡਰਗਸ ਦੇ ਅਗੇਂਸਟ ਜਿਹੜੀ ਇੱਕ ਜੰਗ ਨਵਾਂ ਐਲਾਨ ਕੀਤਾ ਗਿਆ ਉਹਦੀ ਅੱਜ ਆਪਰੇਸ਼ਨਲ ਐਕਟੀਵਿਟੀ ਪੁਲਿਸ ਬੰਨੀਓ ਕੀਤੀ ਜਾ ਰਹੀ ਹੈ ਜਿਹਨੂੰ ਅਸੀਂ ਪਹਿਲਾ ਕਸੋ ਦਾ ਨਾਮ ਦਿੰਦੇ ਹਾਂ ਉਹ ਕਸੋ ਆਪਰੇਸ਼ਨ ਕੀਤੇ ਜਾ ਰਹੇ ਨੇ 200 ਦੇ ਕਰੀਬ ਮੁਲਾਜ਼ਮ ਇੰਨਾਂ ਨੇ ਮੋਬਾਈਲਾਈਜ਼ ਕੀਤੇ ਨੇ 2 ਐਸਪੀ ਆਲ ਹੈਗੇ ਨੇ ਤੇ 10 ਦੇ ਕਰੀਬ ਇਹਨਾਂ ਨੇ ਹੌਟਸਪੌਟ ਚੁਣਨੇ ਨੇ ਜਿੱਥੇ-ਜਿੱਥੇ ਡਰੱਗ ਦੀ ਪ੍ਰਵਿਰਤੀ ਹੈਗੀ ਆ ਜਗ ਦਾ ਉਹ ਚਲਦਿਆ ਹੈਗਾ ਤੇ ਪਹਿਨਾ ਵੀ ਡਾਕਟਰ ਮਹਿਤਾਬ ਸਿੰਘ ਅੱਛਾ ਕੰਮ ਕਰਦੇ ਨੇ ਪਿਛਲੇ ਸਾਲ ਤੇ ਇਹਨਾਂ ਨੇ ਕੋਈ 500 ਮਕਦਮੇ ਦਰਜ ਕਰਕੇ ਜਿਹੜੀ ਡਰੱਗ ਦੀ ਸੇਲ ਆਦਰ ਸਟਰੀਟ ਲੈਵਲ ਵੈਂਡਿੰਗ ਹੈਗੀ ਆ ਉਹਨੂੰ ਚੈੱਕ ਕੀਤਾ ਉਹਦਾ ਅੱਜ ਦੇ ਆਪਰੇਸ਼ਨ 'ਚ ਵੀ ਮੈਨੂੰ ਉਮੀਦ ਹੈਗੀ ਹੈ ਇਹ ਮਿਹਨਤ ਨਾਲ ਵਾਹਿਗੁਰੂ ਇੰਨਾ ਤੇ ਕਿਰਪਾ ਕਰੇਗਾ ਤੇ ਆਪਣਾ ਡਾਕ ਦੇ ਉੱਤੇ ਜੋ ਸੀਐਮ ਸਾਹਿਬ ਦੀਆਂ ਹਦਾਇਤਾਂ ਨੇ ਉਹਨੂੰ ਕੰਪਲਾਈ ਵਿਦ ਕਰ ਪਾਏ